ਪਿਛਲੇ ਦਿਨਾਂ ਦੇ ਵਿੱਚ ਸੁਪਰੀਮ ਕੋਰਟ ਦੇ ਜੱਜ ਨਾਲ ਜਿਹੜਾ ਮਾੜਾ ਸਲੂਕ ਹੋਇਆ, ਉਸ ਸੰਬੰਧਿਤ ਜਿਹੜੀ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਉੱਤੇ ਪੋਸਟਾਂ ਪਈਆਂ, ਸੌ ਤੋਂ ਵੱਧ ਪੋਸਟਾਂ ਨੂੰ ਲੈ ਕੇ ਮੁਕੱਦਮਾ ਦਰਜ ਕੀਤਾ ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ ਦੀ ਮਨਸ਼ਾ ਕੀ ਹੋ ਸਕਦੀ ਹੈ? ਵਾਕਿਆ ਤੇ ਉੱਥੇ ਹੋਇਆ ਦਿੱਲੀ ਦੇ ਵਿੱਚ, ਪਰ ਪੰਜਾਬ ਦੇ ਵਿੱਚ ਪਰਚਾ ਦਰਜ ਹੋਣਾ, ਪੰਜਾਬ ਸਰਕਾਰ ਜਾਂ aam aadmi party ਦੀ ਕੋਈ ਸ- ਇਹਦੇ ਪਿੱਛੇ ਸਿਆਸਤ ਤਾਂ ਨਹੀਂ ਹੈਗੀ?
ਉਹ ਸਭ ਤੋਂ ਵੱਡੀ ਗੱਲ, ਪਹਿਲੀ ਗੱਲ ਹੈ, ਉਹ ਐਡੀ ਮਾੜੀ ਘਟਨਾ ਸੀ। ਜੇ ਸਾਡੇ ਸੁਪਰੀਮ ਕੋਰਟ ਦੇ ਮੁੱਖ ਜੱਜ, ਜਿਹਨੂੰ ਆਪਾਂ Chief Justice of India ਕਿਹਾ ਜਾਂਦਾ ਹੈਗਾ, ਜੇ ਉਹ ਆਪਣੀ ਕੋਰਟ ਦੇ ਵਿੱਚ ਸੇਫ ਨਹੀਂ ਆ, ਉਹਨਾਂ ਤੇ ਇੱਕ ਮੈਜੋਰਟੀ ਭਾਈਚਾਰੇ ਨਾਲ ਸੰਬੰਧ ਰੱਖਣ ਵਾਲਾ ਵਕੀਲ ਉਹਨਾਂ ਦੀ ਇਨਸਲਟ ਕਰਦਾ ਔਰ ਉਸ ਤੋਂ ਬਾਅਦ ਪੂਰੇ ਇੰਡੀਆ ਦੇ ਵਿੱਚ ਜਸਟਿਸ ਸਾਹਿਬ ਬਾਰੇ ਹੋਰ ਮਾੜਾ ਚੰਗਾ ਸ਼ਬਦ ਬੋਲਿਆ ਜਾਂਦਾ ਹੈਗਾ, ਤੇ ਉਹ ਬਹੁਤ ਹੀ ਮਾੜੀ ਗੱਲ ਹੈ। ਇੱਕ ਦੇਸ਼ ਇੰਡੀਆ ਵਰਗੇ ਦੇਸ਼ ਵਾਸਤੇ ਬਹੁਤ ਮਾੜੀ ਗੱਲ ਆ ਕਿ ਇਸ ਅਹੁਦੇ ਤੇ ਪਹੁੰਚੇ ਹੋਏ ਵਿਅਕਤੀ ਸਾਡੇ ਜਿਹੜੇ Chief Justice of India, ਉਹਨੂੰ ਵੀ ਬੁਰਾ ਭਲਾ ਆਖਿਆ ਜਾ ਰਿਹਾ ਹੈਗਾ। ਇੱਕ ਐਸਸੀ ਭਾਈਚਾਰੇ ਚੋਂ ਉੱਠ ਕੇ ਕੋਈ ਬੰਦਾ ਇਸ ਅਹੁਦੇ ਤੇ ਪਹੁੰਚਦਾ ਹੈਗਾ ਵਾ ਤੇ ਜਦੋਂ ਇੱਦਾਂ ਦੀ ਹਰਕਤ ਕੋਈ ਕਰਦਾ ਹੈਗਾ, ਇਹਦਾ ਮਤਲਬ ਹੈ ਕਿ ਅੱਜ ਵੀ ਇੰਡੀਆ ਦੇ ਵਿੱਚ ਮਿਨੋਰਟੀ ਨੂੰ ਤੇ ਐਸ ਸੀ ਬੀ ਸੀ ਭਾਈਚਾਰੇ ਨੂੰ ਦਬਾ ਕੇ ਰੱਖਣ ਦੀਆਂ ਗੱਲਾਂ ਹੋ ਰਹੀਆਂ ਨੇ, ਜੋ ਅੱਜ ਦੇ ਇੰਡੀਆ ਦੇ ਵਿੱਚ, ਮਾਡਰਨ ਇੰਡੀਆ ਦੇ ਵਿੱਚ, ਜਦੋਂ ਇੰਡੀਆ ਇੱਕ ਟ੍ਰਿਲੀਅਨ ਕਹਿ ਰਹੇ ਕਿ ਅਸੀਂ ਬਣ ਰਹੀ ਹੈ ਸਾਡੀ ਸ਼ਕਤੀ, ਅਸੀਂ ਨੰਬਰ ਤਿੰਨ ਤੇ ਨੰਬਰ ਇੱਕ ਤੇ ਜਾਣ ਵਾਲੇ ਬੈਠੇ ਹੈਗੇ, ਉਦੋਂ ਵੀ ਸਾਡੇ ਇੰਡੀਆ ਦੇ ਵਿੱਚ ਧਰਮ ਤੇ ਜਾਤ ਪਾਤ ਦੀਆਂ ਗੱਲਾਂ ਹੋ ਰਹੀਆਂ ਨੇ। ਔਰ ਕਿਉਂਕਿ aam aadmi party ਤੋਂ ਪਹਿਲਾਂ ਵੀ ਬਹੁਤ ਸਾਰੇ ਲੋਕ ਐਸਸੀ ਭਾਈਚਾਰੇ ਨੂੰ ਲੈ ਕੇ, ਉਹਨਾਂ ਦੀ ਮਜ਼ਬੂਤੀ ਲੈ ਕੇ, ਮਿਨੋਰਟੀ ਲੈ ਕੇ ਕਾਨੂੰਨ ਤੇ ਗੱਲਾਂ ਕਰਦੇ ਰਹੇ ਨੇ, ਪਰ aam aadmi party ਨੂੰ ਲੱਗਾ ਪੰਜਾਬ ਦੇ ਵਿੱਚ, ਕਿਉਂਕਿ ਇਹਨਾਂ ਦੀ ਸਰਕਾਰ ਔਰ ਇਹਨਾਂ ਤੇ ਬਾਬਾ ਸਾਹਿਬ ਦੀ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀਆਂ ਦਫ਼ਤਰਾਂ ਦੇ ਵਿੱਚ ਫੋਟੋਆਂ ਲਾਈਆਂ, ਘਰਾਂ ਦੇ ਵਿੱਚ ਲਾਈਆਂ ਕਿ ਨਹੀਂ ਲਾਈਆਂ, ਆਪਾਂ ਕਿਸੇ ਦੇ ਘਰ ਗਏ ਨਹੀਂ, ਪਰ ਜਿਹੜੇ ਦਫ਼ਤਰਾਂ ਦੇ ਵਿੱਚ ਲੱਗੀਆਂ ਆਈਆਂ ਉਹ ਅੱਛੀ ਗੱਲ ਆ। aam aadmi party ਲੱਗਾ ਕਿ ਇੱਕ ਪੰਜਾਬ ਦੇ ਵਿੱਚ, ਕਿਉਂਕਿ ਸਭ ਤੋਂ ਵੱਧ ਛੱਤੀ ਫੀਸਦੀ ਜੇ ਇੰਡੀਆ ਦੇ ਵਿੱਚ ਕੋਈ ਐਸਸੀ ਭਾਈਚਾਰਾ ਵੱਸਦਾ ਵਾ ਤੇ ਉਹ ਪੰਜਾਬ 'ਚ ਵੱਸਦਾ, ਜਿਹੜਾ ਬਹੁਤ ਹੀ ਸੇਫ ਤਰੀਕੇ ਦੇ ਨਾਲ, ਇਮਾਨਦਾਰੀ ਦੇ ਨਾਲ, ਮਿਹਨਤ ਦੇ ਨਾਲ ਜਿਹੜਾ ਵਾ ਰਹਿ ਰਹੇ ਨੇ, ਕੰਮ ਕਰ ਰਹੇ ਨੇ, ਤੇ ਸਾਰਾ ਪੰਜਾਬ ਦਾ ਭਾਈਚਾਰਾ, ਜਿਹੜੀਆਂ ਜਿੰਨੀਆਂ ਵੀ ਸਾਡੀਆਂ ਛੱਤੀ, ਸੈਂਤੀ, ਅਠੱਤੀ ਬਰਾਦਰੀਆਂ ਭਰਾਵਾਂ ਦੇ ਤੌਰ ਤੇ ਰਹਿ ਰਹੀਆਂ। ਹਾਲਾਂਕਿ ਬਥੇਰੀਆਂ ਲੋਕਾਂ ਨੂੰ ਮਿਰਚਾਂ ਲੱਗਦੀਆਂ ਨੇ, ਬੜੀ ਵਾਰ ਭਾਈਚਾਰਿਕ ਸਾਂਝ ਤੋੜਨ ਦੀ ਯਤਨ ਕੀਤੇ ਨੇ ਕਿ ਬਾਬੇ ਨਾਨਕ ਦੀ ਧਰਤੀ ਆ, ਬੁਰੀਆਂ ਨਜ਼ਰਾਂ ਲੱਗੀਆਂ ਨੇ, ਪਰ ਭਾਈਚਾਰੇ ਦੇ ਵਿੱਚ ਕੋਈ ਤੋੜ ਨਹੀਂ ਆ, ਫਰਕ ਨਹੀਂ ਪਿਆ ਹੈਗਾ। aam aadmi party ਲੱਗਦਾ ਕਿ ਇਹ ਤੇ ਬਹੁਤ ਵਧੀਕੀ ਹੋਈ ਹੈ। ਇੱਕ ਤੇ ਕੋਰਟ ਦੇ ਵਿੱਚ ਇਨਸਲਟ ਕੀਤੀ ਗਈ, ਦੂਜਾ ਫਿਰ ਇੰਡੀਆ ਦੇ ਵਿੱਚ, ਦੇਸ਼ ਭਰ ਦੇ ਵਿੱਚ ਬਹੁਤ ਸਾਰੀਆਂ ਭੜਕਾਊ ਗੱਲਾਂ ਕੀਤੀਆਂ ਗਈਆਂ। ਇੱਥੇ ਫਿਰ ਪੰਜਾਬ ਸਰਕਾਰ ਨੇ ਇੱਕ ਦਿਨ ਦੇ ਵਿੱਚ ਉੱਨੀ ਮੁਕੱਦਮੇ ਦਰਜ ਕੀਤੇ ਹੈਗੇ ਨੇ। ਉਹ ਕਿਹੜੇ ਜ਼ਿਲ੍ਹੇ ਦੇ ਵਿੱਚ ਮੁਕੱਦਮੇ ਦਰਜ ਕੀਤੇ ਗਏ ਨੇ, ਨਾ ਤੇ ਹਰਪਾਲ ਸਿੰਘ ਚੀਮਾ ਸਾਹਿਬ ਜੋ ਪੰਜਾਬ ਦੇ ਮਿਨਿਸਟਰ ਨੇ, ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕੀਤੀ, ਨਾ ਉਹਨਾਂ ਦੱਸਿਆ, ਕਿ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੀਆਂ ਕਿੰਨੀਆਂ ਐਫ ਆਈ ਆਰ ਦਰਜ ਕੀਤੀਆਂ ਗਈਆਂ, ਤੇ ਨਾ ਹੀ ਪੰਜਾਬ ਪੁਲਿਸ ਦੇ ਕਿਸੇ ਵੱਡੇ ਅਫਸਰ ਵੱਲੋਂ ਦੱਸੀਆਂ ਗਈਆਂ, ਤੇ ਨਾ ਹੀ ਕਿਸੇ ਦੇ ਜ਼ਿਲ੍ਹੇ ਦੇ ਵਿੱਚ ਕਿਸੇ ਐਸ ਐਸ ਪੀ ਨੇ ਦੱਸੀਆਂ ਹੈਗੀਆਂ। ਪਰ ਇਹਨਾਂ ਨੇ ਉੱਨੀ ਜਿਹੜੀਆਂ ਨੇ ਮੁਕੱਦਮੇ ਦਰਜ ਕੀਤੇ। ਸੌ ਤੋਂ ਵੱਧ ਜਿਹੜੇ Social Media Platform ਆ, ਕਿਸੇ ਨੇ ਆਪਣੇ ਫੇਸਬੁੱਕ ਤੇ ਲਿਖਤਾ, ਕਿਸੇ ਨੇ ਆਪਣੇ ਟਵਿੱਟਰ ਤੇ ਲਿਖਤਾ, ਕਿਸੇ ਨੇ ਆਪਣੇ ਇੰਸਟਾਗ੍ਰਾਮ ਤੇ ਲਿਖਤਾ ਹੈਗਾ, ਕਿਸੇ ਨੇ ਫੇਸਬੁੱਕ ਤੇ WhatsApp ਤੇ ਲਿਖਤਾ ਹੈਗਾ। ਇੱਦਾਂ ਦੇ ਸੌ ਤੋਂ ਵੱਧ ਪਲੇਟਫਾਰਮ ਹੈ ਜਿਨ੍ਹਾਂ ਦੇ ਖਿਲਾਫ ਪੰਜਾਬ ਦੇ ਵਿੱਚ ਐਫ ਆਈ ਆਰ ਦਰਜ ਹੋਈਆਂ ਨੇ। ਔਰ ਦੂਜੀ ਗੱਲ ਹੈ ਕਿ ਉਹ ਨਾਨ ਬੇਲੇਬਲ, ਗੈਰ ਜ਼ਮਾਨਤੀ ਵਾਰੰਟ ਆ। ਇੱਕ ਤਾਂ ਹੋ ਸਕਦਾ ਕਿ ਡਰਾਵਾ ਹੋਵੇ, ਜਾਂ ਦੂਜਾ ਸਰਕਾਰ ਦੇ ਆਪਣੇ ਹੋਵੇ ਕਿ aam aadmi party ਇਹ ਦੱਸਣ ਦੀ ਕੋਸ਼ਿਸ਼ ਕਰ ਰਹੀ ਹੋਵੇ ਕਿ ਅਸੀਂ ਸਭ ਤੋਂ ਵੱਧ ਦਲਿਤਾਂ ਦੇ ਹਮਾਇਤੀ ਹਾਂ, ਅਸੀਂ ਦਲਿਤਾਂ ਦੇ ਹਿਤੈਸ਼ੀ ਹਾਂ। ਇੱਕ ਇਹ ਵੀ ਗੱਲ ਹੋ ਸਕਦੀ ਹੈਗੀ ਕਿ ਪੂਰੇ ਇੰਡੀਆ ਦੇ ਵਿੱਚ, ਔਰ ਹੋ ਸਕਦਾ ਕਿ aam aadmi party ਦੀ ਸਰਕਾਰ ਤੋਂ ਬਾਅਦ ਜਿੱਥੇ ਜਿੱਥੇ ਕਾਂਗਰਸ ਪਾਰਟੀ ਦੀਆਂ ਸਰਕਾਰਾਂ, ਉਹ ਵੀ ਮੁਕੱਦਮੇ ਦਰਜ ਕਰ ਸਕਦੀ ਹੈ। ਪਰ ਜਦੋਂ ਦੇਸ਼ ਦੇ ਚੀਫ ਜਸਟਿਸ, ਹਾਲਾਂਕਿ ਸੁਪਰੀਮ ਕੋਰਟ ਵੱਲੋਂ ਕਿਹਾ ਕਿ ਇੱਕ ਭੁੱਲ ਵੀ ਇਹਨੂੰ ਕਰ ਦੇਣਾ ਚਾਹੀਦਾ, ਸਾਈਡ ਤੇ ਰੱਖ ਕੇ ਗੱਲਾਂ ਹੋਣੀਆਂ ਚਾਹੀਦੀਆਂ, ਪਰ ਜਿਹੜੇ ਭਾਈਚਾਰੇ ਦੇ ਨਾਲ ਕੋਈ ਸੰਬੰਧ ਰੱਖਦਾ ਉਹਦਾ ਤਾਂ ਦਿਲ ਦੁਖਿਆ ਹੀ ਹੋਊਗਾ ਨਾ। ਹੋ ਸਕਦਾ ਕਿ ਹੋਰ ਕਾਂਗਰਸ ਪਾਰਟੀ ਵੀ ਕਰਵਾਵੇ ਮੁਕੱਦਮੇ ਦਰਜ ਜਿੱਥੇ ਜਿੱਥੇ ਕਾਂਗਰਸ ਪਾਰਟੀ ਦੀ ਸਰਕਾਰ, ਕਾਂਗਰਸ ਹਿਮਾਚਲ 'ਚ ਵੀ ਆ, ਹੋਰ ਵੀ ਸਟੇਟਾਂ ਦੇ ਵਿੱਚ ਹੈਗੀ ਆ। ਪਰ ਇੰਡੀਆ ਦੇ ਵਿੱਚ ਇਹ ਚੀਜ਼ਾਂ ਅੱਜ ਵੀ ਜਾਤ ਪਾਤ ਦੇ ਕਿ ਇਸ ਪੋਜੀਸ਼ਨ ਤੇ ਬੰਦੇ ਪਹੁੰਚ ਕੇ ਉਹਦੀਆਂ ਜਾਤਾਂ ਬਾਰੇ ਗੱਲਾਂ ਟਿੱਪਣੀਆਂ ਹੋ ਰਹੀਆਂ ਨੇ, ਉਹਨਾਂ ਦੀ ਇਨਸਲਟ ਕੀਤੀ ਜਾ ਰਹੀ ਹੈਗੀ। ਮਤਲਬ ਅੱਜ ਵੀ ਇਵੇਂ ਲੱਗਦਾ ਕਿ ਅਸੀਂ ਨਾ ਉੱਨੀ ਸੌ ਵਾਲੇ ਸਮੇਂ ਦੇ ਵਿੱਚ ਹੀ ਬੈਠੇ ਹਾਂ, ਜਦ ਕਿ ਅਸੀਂ ਇੰਨੀ ਤਰੱਕੀ ਕਰ ਲਈ ਆ, ਅਸੀਂ ਵਿਗਿਆਨੀ ਤੌਰ ਤੇ ਤਕਨੀਕੀ ਤੌਰ ਤੇ ਤਰੱਕੀ ਕਰ ਲਈ ਆ, ਲੇਕਿਨ ਜਿਹੜੀਆਂ ਮਾਨਸਿਕ ਤੌਰ ਤੇ ਅਸੀਂ ਤਰੱਕੀ ਨਹੀਂ ਕੀਤੀ। ਮਾਨਸਿਕ ਸਾਡੇ ਹਜੇ ਵੀ ਮਾਈਂਡ ਦੇ ਵਿੱਚ ਧਰਮ ਤੇ ਜਾਤ, ਅਸੀਂ ਇਹਨਾਂ ਦੋ ਚੱਕਰਾਂ ਚੋਂ ਬਾਹਰ ਨਿਕਲਣ ਹੀ ਨਹੀਂ ਦਿੱਤਾ ਗਿਆ ਸਾਨੂੰ ਦੇਸ਼ ਦੀ ਸਿਆਸਤ ਨੇ। ਹਰ ਪੋਲੀਟੀਕਲ ਪਾਰਟੀ ਨੇ ਆਪਣੇ ਸਿਆਸੀ ਏਜੰਡੇ ਸਫਲ ਕੀਤੇ ਹੈਗੇ ਨੇ, ਹੁਣ ਵੀ ਸਿਆਸੀ ਏਜੰਡੇ ਹੀ ਸਫਲ ਕੀਤੇ ਜਾ ਰਹੇ ਨੇ। ਸਾਨੂੰ ਬਸ ਸਾਡੇ ਦਿਮਾਗ ਦੇ ਵਿੱਚ ਦੋ ਗੱਲਾਂ ਪਾਈਆਂ ਨੇ, ਧਰਮ ਪਾਇਆ ਹੈਗਾ ਤੇ ਜਾਤ ਪਾਈ ਹੈ। ਤੀਜੀ ਤੇ ਗੱਲ ਡਿਵੈਲਪਮੈਂਟ ਦੀ ਪਾਈ ਨਹੀਂ ਹੈਗੀ। ਸਾਨੂੰ ਡਿਵੈਲਪਮੈਂਟ ਦੇ ਗੱਲ ਗੱਲ ਪਾਸੇ ਤੋਰਿਆ ਨਹੀਂ ਜਾਂਦਾ ਹੈਗਾ। ਜਦ ਅਸੀਂ ਚੰਦਰਯਾਨ ਤੱਕ ਪਹੁੰਚ ਗਏ, ਅਸੀਂ ਸੂਈ ਤੋਂ ਲੈ ਕੇ ਜਦੋਂ ਦੇਸ਼ ਆਜ਼ਾਦ ਹੋਇਆ ਸੂਈ ਵੀ ਨਹੀਂ ਸੀ ਬਣਦੀ ਹੈਗੀ। ਹੁਣ ਦੇਸ਼ ਦੇ ਵਿੱਚ ਜਹਾਜ਼ ਵੀ ਬਣਦੇ ਹੈਗੇ, ਜਹਾਜ਼ ਬੜੇ ਸਮੇਂ ਤੋਂ ਬਣ ਰਹੇ ਇੰਡੀਆ ਦੇ ਵਿੱਚ, ਤੇ ਬਸ ਸਾਨੂੰ ਫਸਾ ਕੇ ਉੱਥੇ ਰੱਖਿਆ, ਕਿਉਂਕਿ ਉਹ ਅੰਗਰੇਜ਼ਾਂ ਨੇ ਇਹੋ ਜਿਹੇ ਬੀਜ ਬੋਏ ਨੇ। ਉਹਨਾਂ ਨੇ ਜਿਹੜੀਆਂ ਆਰਮੀ ਦੀਆਂ ਬਟਾਲੀਅਨ ਉਹ ਵੀ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ ਬਣਾਈਆਂ, ਉਹ ਅਗਲੀਆਂ ਸਰਕਾਰਾਂ ਕਰਦੀਆਂ ਰਹੀਆਂ ਹੈਗੀਆਂ ਨੇ, ਉਹੀ ਰਿਜ਼ਰਵੇਸ਼ਨ ਅੱਗੇ ਚੱਲਦਾ ਗਿਆ ਹੈਗਾ। ਉਹ ਇਹ ਸਾਰਾ ਵਾ ਆਪਾਂ ਦੇ ਕਿ ਪੰਜਾਬ ਦੇ ਵਿੱਚ ਬਾਕੀ ਸੂਬਿਆਂ ਦੇ ਮੁਕਾਬਲੇ ਪੰਜਾਬ 'ਚ ਜਿਹੜਾ ਵਾ ਸਿੱਖ ਭਾਈਚਾਰੇ ਤੇ ਨਾ ਜੀ ਉਹ ਫਲਸਫਾ ਹੈਗਾ। ਔਰ ਉਹ ਸਭ ਤੋਂ ਵੱਡਾ ਗੱਲ ਇਹ ਹੈ ਕਿ ਇਸ ਧਰਤੀ ਤੇ ਨਾ ਜੀ ਹਰ ਕੋਈ ਮਹਿਫੂਜ਼ ਆ। ਉਹ ਜਲੰਧਰ ਦੇ ਵਿੱਚ ਉਹ ਇੱਕ ਬੰਦੇ ਨੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ, ਸ਼ੁਕਰ ਆ ਅਗਲੇ ਦਿਨ ਹੀ ਨਿਬੜ ਗਿਆ ਕੰਮ ਨਾ। ਪਤਾ ਹੀ ਗਲਤੀ ਇੱਕ ਬੰਦੇ ਦੀ ਸੀ ਤੇ ਪੂਰਾ ਭਾਈਚਾਰਾ ਕਿਉਂ ਭੁਗਤਿਆ ਕਿ ਨਾ। ਉਹ ਇਹ ਚੀਜ਼ਾਂ ਦੇ ਵਿੱਚ aam aadmi party ਨੂੰ ਲੱਗਾ ਕਿ ਕਿਉਂਕਿ aam aadmi party ਨੂੰ ਲੱਗਾ ਕਿ ਸਾਨੂੰ ਗੱਲ ਕਰਨੀ ਚਾਹੀਦੀ ਹੈ ਔਰ ਇਸ ਕਰਕੇ, ਹਾਲਾਂਕਿ ਇਹ ਤਾਂ ਨਹੀਂ ਹੈ ਕਿ aam aadmi party ਨੇ ਚੀਫ ਜਸਟਿਸ ਸਾਹਿਬ ਦੇ ਜਿਹੜਾ ਕੁਝ ਉਹਨਾਂ ਬਾਰੇ ਦੇਸ਼ ਭਰ ਵਿੱਚ ਗਲਤ ਬੋਲਿਆ ਗਿਆ, ਉਹਨਾਂ ਖਿਲਾਫ ਵਾਕਈ ਕਾਰਵਾਈ ਹੋਣੀ ਚਾਹੀਦੀ ਹੈਗੀ ਹੈ ਨਾ, ਤੇ ਵੀ ਕੱਲ੍ਹ ਨੂੰ ਕਿਤੇ ਲੀਗਲੀ ਤੌਰ 'ਤੇ ਮਦਦ ਮਿਲ ਸਕਦੀ, ਇਹ ਇੱਦਾਂ ਨਹੀਂ ਹੁੰਦਾ। ਪਰ ਇਹ aam aadmi party ਲੱਗਿਆ ਕਿ ਇਹ ਸਾਨੂੰ ਗੱਲ ਕਰਨੀ ਚਾਹੀਦੀ, ਇਸ ਕਰਕੇ ਉਹਨਾਂ ਨੇ ਕਹਿ ਤਾ ਹੋਊਗਾ, ਕਿਸੇ ਨੇ ਸ਼ਿਕਾਇਤਾਂ ਕਰਵਾ ਲਈਆਂ aam aadmi party ਦੇ ਕਿਸੇ ਐਸਸੀ ਵਿੰਗ ਨੇ ਜਾਂ ਕਿਸੇ ਐਸਸੀ ਭਾਈਚਾਰੇ ਬੰਦੇ ਨੇ ਸ਼ਿਕਾਇਤ ਕਰਤੀ ਹੋਊ, ਉਹਨਾਂ ਦੀਆਂ ਸ਼ਿਕਾਇਤਾਂ ਦੇ ਆਧਾਰ 'ਤੇ Punjab 'ਚ ਮੁਕੱਦਮੇ ਦਰਜ ਹੋ ਗਏ ਹੋਣਗੇ।
ਸਾਡੇ ਦੇਸ਼ ਦੀ ਜਿਹੜੀ ਸਰਕਾਰ ਹੈ ਵਿਸ਼ਵ ਗੁਰੂ ਦੀ ਬਣਨ ਦੀਆਂ ਗੱਲਾਂ ਕਰਦੀ ਹੈ, ਜਦੋਂ ਇੱਦਾਂ ਦੀ ਖਬਰਾਂ ਅਮਰੀਕਾ ਜਾਂ ਯੂਰਪ ਜਾਂ ਆਸਟ੍ਰੇਲੀਆ, ਨਿਊਜ਼ੀਲੈਂਡ, ਇੰਗਲੈਂਡ ਦੇ ਜਦੋਂ ਪੇਪਰਾਂ ਦੇ ਵਿੱਚ, ਮੁੱਖ ਜਿਹੜੇ ਪੇਪਰ ਉਹਨਾਂ ਦੇ ਵਿੱਚ ਛਪਦੀ ਹੈ, ਤੇ ਫਿਰ ਉੱਥੇ ਦੇਸ਼ ਦਾ ਮਜ਼ਾਕ ਨਹੀਂ ਬਣਦਾ ਵੀ ਇਹ ਦੇਸ਼ ਵਿਸ਼ਵ ਗੁਰੂ ਬਣਨ ਦੀ ਗੱਲਾਂ ਕਰਦਾ ਹੈ ਤੇ ਇਹਨਾਂ ਦੇ ਜੱਜ ਨਾਲ ਸਲੂਕ ਕਿਵੇਂ ਹੋਇਆ, ਕਿਤੇ ਕਿਵੇਂ ਦਾ ਸਲੂਕ ਹੋਇਆ?
ਉਹ ਸਭ ਤੋਂ ਵੱਡੀ ਗੱਲ ਹੈ ਕਿ ਇਸ ਤੋਂ ਪਹਿਲਾਂ ਵੀ ਤੁਸੀਂ ਪੁਰਾਣੀਆਂ ਗੱਲ ਲਓ, ਇੱਕ ਸ਼ਾਇਦ ਉੜੀਸਾ ਜਾਂ ਕਿਸੇ ਹੋਰ ਸਟੇਟ ਦੇ ਵਿੱਚ ਹੀ ਜਦੋਂ ਉੱਥੋਂ ਦੇ ਹਾਈ ਕੋਰਟ ਦੇ ਵਿੱਚ ਜੱਜ ਜਾਂ ਡਿਸਟ੍ਰਿਕਟ ਕੋਰਟ ਦੇ ਵਿੱਚ ਜੱਜ ਹੀ ਐਸਸੀ ਭਾਈਚਾਰਾ ਦਾ ਇੱਕ ਜੱਜ ਜਦੋਂ ਰਿਟਾਇਰ ਹੋ ਕੇ ਜਾਂ ਬਦਲ ਕੇ ਜਾਂਦਾ ਹੈਗਾ ਤੇ ਉਸ ਕੋਰਟ ਨੂੰ ਦੁੱਧ ਦੇ ਨਾਲ ਨਵਾਇਆ ਗਿਆ ਸੀ। ਇਹ ਹਜੇ ਵੀ ਇਹ ਗੱਲਾਂ ਐਸਸੀ ਭਾਈਚਾਰੇ ਕਿੰਨੇ ਕੀ ਮੰਦਰਾਂ 'ਚ ਜਾਂਦੇ ਜਾਂ ਕਿੰਨੇ ਕੀ ਪੁਜਾਰੀ ਬਣੇ ਹੈਗੇ ਨਾ, ਇਹ ਦੇਸ਼ ਦਾ ਦੁਖਾਂਤ ਆ ਸਾਡੇ। ਮੈਂ ਵੀ ਕਹਿੰਦਾ ਕਿ ਸਾਨੂੰ ਧਾਰਮਿਕ ਤੌਰ 'ਤੇ ਜਾਂ ਜਾਤ ਪਾਤ ਤੌਰ 'ਤੇ ਜਕੜਿਆ ਹੋਇਆ ਵਾ। ਅਸੀਂ ਸਾਇੰਸ ਸਾਇੰਟੀਫਿਕ ਤੌਰ 'ਤੇ, ਅਸੀਂ ਟੈਕਨੀਕਲ ਤੌਰ 'ਤੇ ਤਾਂ ਕਾਮਯਾਬ ਹੋ ਗਏ ਆ। ਅਸੀਂ ਅਸੀਂ ਚਾਈਨਾ ਨਾਲ ਵੀ ਪੰਗਾ ਲੈ ਸਕਦੇ, ਅਸੀਂ ਰੂਸ ਨਾਲ ਵੀ ਪੰਗਾ ਲੈ ਸਕਦੇ, ਇਜ਼ਰਾਈਲ ਨਾਲ ਵੀ ਲੈ ਸਕਦੇ, ਅਮਰੀਕਾ ਨਾਲ ਵੀ ਲੈ ਸਕਦੇ ਨੇ, ਪਾਕਿਸਤਾਨ ਨੂੰ ਅਸੀਂ ਰੋਜ਼ ਠੋਕ ਸਕਦੇ ਹੈਗੇ ਨੇ। ਬਟ ਅਸੀਂ ਧਰਮ ਦੇ ਆਧਾਰ 'ਤੇ ਅਤੇ ਜਾਤ ਦੇ ਆਧਾਰ 'ਤੇ ਜਿਹੜਾ ਸਾਨੂੰ ਵੰਡ ਕੇ ਬੈਠੇ ਨਾ, ਉਹ ਉਹ ਆ ਉਹ ਉਹ ਪੋਲੀਟੀਕਲ ਪਾਰਟੀਆਂ, ਉਹ ਕੋਈ ਵੀ ਆ ਜਿਸ ਨੇ ਵੀ ਭਾਵੇਂ ਇੰਡੀਆ 'ਤੇ ਰਾਜ ਕੀਤਾ ਚਾਹੇ ਕਿਸੇ ਸੂਬਾ ਅਸੈਂਬਲੀਆਂ 'ਤੇ ਰਾਜ ਕੀਤਾ, ਸਟੇਟ 'ਤੇ ਰਾਜ ਕੀਤਾ, ਉਹ ਚੀਜ਼ਾਂ ਇਹੋ ਹੀ ਕਰਨੀਆਂ ਹੈਗੀਆਂ। ਵਿਸ਼ਵ ਗੁਰੂ ਦੇ ਨਾਲ ਤੇ ਚਲੋ ਬਣ ਜੋ ਅੱਛੀ ਗੱਲ ਆ, ਸਾਡਾ ਹੀ ਝ ਤਿਰੰਗਾ ਲਹਿਰਾਉਣਾ ਦੁਨੀਆ ਭਰ ਦੇ ਵਿੱਚ, ਪਰ ਆਹ ਜਿਹੜੀਆਂ ਸਾਡੀਆਂ ਸ ਬੁਰਾਈਆਂ ਨੇ, ਸਮਾਜਿਕ ਬੁਰਾਈਆਂ, ਇਹ ਜਿਹੜੀਆਂ ਕੋਹੜ ਨੁਮਾ ਬੁਰਾਈਆਂ ਨੇ, ਇਹ ਵੀ ਤਾਂ ਖਤਮ ਹੋਣੀਆਂ ਚਾਹੀਦੀਆਂ ਹੈਗੀਆਂ ਨਾ। ਇਹ ਇਹ ਤੇ ਇਹ ਖਤਮ ਹੋਣੀ, ਇਹ ਤੇ ਦਿਨੋਂ ਦਿਨ ਵੱਧ ਰਿਹਾ ਹੈਗਾ। ਤੁਸੀਂ ਦੇਖੋ ਕਿ ਕਈ ਸੂਬਿਆਂ ਦੇ ਵਿੱਚ ਬੜੀ ਦੁੱਖ ਵਾਲੀ ਗੱਲ ਹੁੰਦੀ ਹੈ ਕਿ ਐਸਸੀ ਭਾਈਚਾਰੇ ਵਾਲਾ ਬੰਦਾ ਵਿਚਾਰਾ ਵਿਆਹ ਆਪਣੇ ਉਹ ਉਹ ਘੋੜੀ 'ਤੇ ਨਹੀਂ ਚੜ੍ਹ ਕੇ ਬਰਾਤ ਲਗੇ ਲਿਜਾ ਸਕਦਾ ਹੈਗਾ। ਹਰਿਆਣੇ ਦੇ ਵਿੱਚ ਕੀ ਹੋਇਆ, ਇੱਕ ਆਈ ਪੀ ਐਸ ਅਫਸਰ ਨੂੰ ਕਿਹੋ ਜਿਹਾ ਉਹਨੂੰ ਕਦਮ ਚੁੱਕਣਾ ਪਿਆ ਹੈਗਾ।